waheguru ji ਕਾ khalsa, waheguru ਜੀ ਕੀ ਫਤਿਹ ਜੀ।
ਅੱਜ ਭਿਖਾਰੀਆਂ ਦੇ ਸਾਹਮਣੇ ਨਾ ਠੂਠੇ ਲੈ ਕੇ ਖੜ੍ਹੇ ਹਾਂ ਅਸੀਂ। ਬਾਦਸ਼ਾਹ ਅਕਬਰ ਦਾ ਜਦੋਂ ਤੁਸੀਂ ਜ਼ਿਕਰ ਸੁਣੋਗੇ ਜਾਂ ਪੜ੍ਹੋਗੇ ਤੇ ਬਾਕੀ ਮੁਗਲ ਸ਼ਾਸਕਾਂ ਦੇ ਨਾਲੋਂ ਅਕਬਰ ਦਾ ਬੜਾ ਫਰਕ ਸੀ। ਥੋੜ੍ਹਾ ਉਦਾਰ ਚਿੱਤ ਸੀ ਇਹ ਰਾਜਾ, ਮੁਤੱਸਬੀ ਨਹੀਂ ਸੀ। ਇਹਨੇ ਰਿਸ਼ਤੇ ਜੋੜੇ ਸਾਰੇ ਮਜ਼ਹਬਾਂ ਧਰਮਾਂ ਵਾਲਿਆਂ ਨਾਲ, ਚੰਗੇ ਸਬੰਧ ਬਣਾਏ। ਕੁਝ ਕੱਟੜਪੰਥੀ ਮੁਸਲਮਾਨਾਂ ਨੇ ਇਹਦਾ ਵਿਰੋਧ ਵੀ ਕੀਤਾ। ਤੁਸੀਂ ਫਤਿਹਗੜ੍ਹ ਸਾਹਿਬ ਜਾਂਦੇ ਹੋ ਨਾ ਤੇ ਮੋਰਿੰਡਾ ਰੋਡ ਦੇ ਉੱਤੇ ਸ਼ੇਖ ਅਹਿਮਦ ਸਰਹੰਦੀ ਦਾ ਮਕਬਰਾ ਹੈ। ਉਹ ਬੜੇ ਮੁਤੱਸਬੀ ਸੀ, ਗੁਰੂ ਅਰਜਨ ਸਾਹਿਬ ਨੂੰ ਉਹਨਾਂ ਸ਼ਹੀਦ ਕਰਵਾਇਆ। ਉਹਨੇ ਬਾਦਸ਼ਾਹ ਅਕਬਰ ਦਾ ਵੀ ਵਿਰੋਧ ਕੀਤਾ ਸੀ ਵੀ ਇਹ ਕੱਟੜਵਾਦੀ ਕਿਉਂ ਨਹੀਂ ਹੈ, ਇਹ ਉਦਾਰਚਿੱਤ ਕਿਉਂ ਹੈ। ਬਾਦਸ਼ਾਹ ਦੀਆਂ ਕੁਝ ਜਿਹੜੀਆਂ ਨੀਤੀਆਂ ਸੀ ਨਾ, ਉਹ ਬੜੀਆਂ ਲਚਕੀਲੀਆਂ ਸੀ, ਬੜਾ ਫਲੈਕਸੀਬਲ ਜਿਹਾ ਸੀ ਉਹਦਾ, ਵੀ ਮੁਤੱਸਬੀ ਨਹੀਂ ਸੀ ਉਹ। ਉਹਦੇ ਜੀਵਨ ਦੀ ਇੱਕ ਬੜੀ ਪਿਆਰੀ ਜਿਹੀ ਘਟਨਾ ਹੈ। ਕਦੀ ਕਦੀ ਜਦੋਂ ਇਹਨੇ ਫਰੀ ਹੋਣਾ, ਸਮਾਂ ਹੋਣਾ ਇਹਦੇ ਕੋਲ, ਤੇ ਤਣਾਅ ਜੇ ਤੋਂ ਮੁਕਤ ਹੋਣ ਵਾਸਤੇ ਨਾ ਕਿਤੇ ਸੈਰ ਲਈ ਨਿਕਲਣਾ ਦੂਰ, ਆਪਣੇ ਰਾਜਧਾਨੀ ਤੋਂ ਥੋੜ੍ਹੀ ਦੂਰ ਨਿਕਲਣਾ। ਇੱਕ ਦਿਨ ਸਾਥੀਆਂ ਸਮੇਤ ਰਥ ਤੇ ਬੈਠਾ ਜਿਉਂ ਤੁਰਿਆ, ਵਸੋਂ ਤੋਂ ਬਹੁਤ ਦੂਰ ਨਿਕਲ ਗਿਆ ਤੇ ਅੱਗੇ ਸੰਘਣਾ ਜੰਗਲ ਸ਼ੁਰੂ ਹੋ ਜਾਂਦਾ ਸੀ। ਉਸ ਜੰਗਲ ਦੇ ਬਿਲਕੁਲ ਬਾਰਡਰ ਦੇ ਉੱਤੇ ਇੱਕ ਫਕੀਰ ਦੀ ਕੁਟੀਆ ਸੀ ਤੇ ਬਾਦਸ਼ਾਹ ਸੈਰ ਕਰਦਾ ਕਰਦਾ ਉਸ ਫਕੀਰ ਦੀ ਕੁਟੀਆ ਦੇ ਅੰਦਰ ਚਲਿਆ ਗਿਆ। ਰੱਬ ਦਾ ਪਿਆਰਾ ਆਪਣੀ ਮੌਜ ਵਿੱਚ ਬੈਠਾ ਸੀ। ਉਹਦੇ ਵਾਸਤੇ ਰਾਜਾ ਪਰਜਾ ਇੱਕੋ ਜਿਹੇ ਸੀ। ਆਪਣੀ ਮਸਤੀ 'ਚ ਰਾਜਾ ਉਹਨੂੰ ਚੰਗਾ ਲੱਗਿਆ ਬਾਦਸ਼ਾਹ ਅਕਬਰ ਨੂੰ। ਬੈਠੇ ਬਚਨ ਬਿਲਾਸ ਕੀਤੇ। ਫਕੀਰ ਦੀ ਬੇਪਰਵਾਹੀ ਅਕਬਰ ਨੂੰ ਵਧੀਆ ਲੱਗੀ। ਸਾਧ ਸੰਗਤ, ਅਸਲ ਵਿੱਚ ਸਾਧੂ ਹੀ ਉਹ ਜਿਹੜਾ ਬੇਪਰਵਾਹ ਸਦਾ ਰੰਗ ਹਰਕ ਹੈ। ਜਿਹੜਾ ਰਾਜਿਆਂ ਦੀ ਮੁਥਾਜੀ ਕਰਨ ਵਾਲਾ ਨਾ, ਉਹ ਸਾਧੂ ਨਹੀਂ ਹੋ ਸਕਦਾ, ਧਰਮੀ ਨਹੀਂ ਹੋ ਸਕਦਾ। ਉਹ ਝੋਲੀ ਚੁੱਕ ਹੋ ਸਕਦਾ, ਸਾਧੂ ਨਹੀਂ ਹੋ ਸਕਦਾ। ਕਿਉਂਕਿ ਸਾਧੂ ਦੀ ਜ਼ਿੰਦਗੀ ਬਾਣੀ ਦੇ ਬਚਨਾਂ ਨੂੰ ਕਮਾਉਣ ਵਾਲੀ ਹੁੰਦੀ ਹੈ ਕਿ ਮਾਨੁਖ ਕੀ ਟੇਕ। ਪੜ੍ਹਦੇ ਹੋ ਬਾਣੀ ਸਾਰੇ? ਕੀ ਪੜ੍ਹਦੇ ਹੁੰਦੇ ਜੀ ਸੁਖਮਨੀ ਸਾਹਿਬ 'ਚ? ਮਾਨੁਖ ਕੀ ਟੇਕ ਦੇਵਨ ਕੋ, ਥੋੜ੍ਹਾ ਗੱਜ ਕੇ ਕਹੋ ਨਾ, ਇੱਕ ਹੈ। ਕੌਣ ਹੈ ਦੇਣ ਵਾਲਾ? ਰਾਜਨ ਕੇ ਰਾਜਾ, ਮਹਾਰਾਜਨ ਕੇ ਮਹਾਰਾਜਾ। ਤੇ ਨਾਲ ਕੀ ਕਿਹਾ? ਨਾ ਠੂਠਾ ਫੜ ਕੇ ਕਿਸੇ ਬੰਦੇ ਕੋਲ ਜਾਈਂ। ਮਾਨੁਖ ਕੀ ਟੇਕ, ਗੱਜ ਕੇ ਕਹੋ, ਮਾਨੁਖ ਕੀ ਟੇਕ ਦੇਵਨ ਕੋ, ਜਿਸ ਕੈ ਦੀਐ ਬਹੁਰ ਨਾ ਤ੍ਰਿਸ਼ਨਾ ਮਾਰੈ ਰਾਖੈ ਏਕੋ ਆਪ ਮਾਨੁਖ ਕੈ ਕਿਛ। ਕੀ ਹੱਥ ਹੈ ਬੰਦੇ ਦੇ ਵਿਚਾਰੇ ਦੇ।
ਜਿਹੜਾ ਗੁਰਸਿੱਖ ਹੈ ਨਾ, ਸਾਧੂ ਧਰਮੀ, ਉਹ ਕਦੀ ਬੰਦਿਆਂ ਦਾ ਮੁਹਤਾਜ ਨਹੀਂ ਹੁੰਦਾ। ਉਹ ਕਹਿੰਦਾ ਮਾਨਕ ਬੱਪੜਾ ਕਿਆ ਸਲਾਹੀਐ ਕਿਆ ਤਿਸ ਕਾ ਮੁਹਤਾਜਾ, ਹਰ ਜੀਉ ਤੇਰੀ ਦਾਤੀ ਰਾਜਾ, ਮੈਂ ਕਿਉਂ ਕਿਸੇ ਦੀ ਮੁਹਤਾਜੀ ਕਰਾਂ? ਜਿਹੜਾ ਮੁਹਤਾਜੀ ਕਰਨ ਵਾਲਾ ਉਹ ਭੇਖੀ ਹੋ ਸਕਦਾ, ਧਰਮੀ ਨਹੀਂ ਹੋ ਸਕਦਾ। ਬੇਪਰਵਾਹ ਸਦਾ ਰੰਗ ਹਰ ਕੈ ਜਾਂ ਕੋ ਪਾਖ ਸੁਆਮੀ। ਆਪਣੀ ਮਸਤੀ 'ਚ ਬੈਠਾ ਬਾਦਸ਼ਾਹ ਨੂੰ ਚੰਗਾ ਲੱਗਿਆ, ਸਿਲਸਿਲਾ ਜਿਹਾ ਬਣ ਗਿਆ। ਜਦੋਂ ਕਿਤੇ ਫ੍ਰੀ ਹੋਣਾ ਤੇ ਅਕਬਰ ਬਾਦਸ਼ਾਹ ਨੇ ਚਲੇ ਜਾਣਾ। ਵਕਤ ਗੁਜ਼ਰਿਆ, ਜਿਹੜੇ ਖਿੱਤੇ 'ਚ ਫਕੀਰ ਰਹਿੰਦਾ ਸੀ ਬਾਰਿਸ਼ ਨਾ ਹੋਈ ਤੇ ਕਾਲ ਪੈ ਗਿਆ। ਸਾਡੇ ਬਜ਼ੁਰਗਾਂ ਨੂੰ ਪਤਾ ਹੈ, ਜਦੋਂ ਖੂਹ ਕੋਈ ਵਿਰਲਾ ਵਿਰਲਾ ਹੀ ਲਵਾ ਸਕਦਾ ਸੀ ਤੇ ਸਧਾਰਨ ਬੰਦਿਆਂ ਦੀ ਫਸਲ ਸਿਰਫ ਬਾਰਿਸ਼ 'ਤੇ ਨਿਰਭਰ ਹੁੰਦੀ ਸੀ, ਮੋਟਰਾਂ ਮਾਟਰਾਂ ਟਿਊਬਵੈੱਲ ਤੇ ਹੈ ਹੀ ਨਹੀਂ ਸੀ ਕੋਈ। ਅੱਜ ਤੋਂ 70 80 90 ਸਾਲ ਤੁਹਾਨੂੰ ਬਜ਼ੁਰਗ ਮਿਲਣਗੇ ਅਜੇ ਬੈਠੇ ਕਿਤੇ, ਉਹਨਾਂ ਦੀ ਸੰਗਤ ਕਰਕੇ ਪੁੱਛਿਓ। ਤੇ ਉਹਨਾਂ ਸਮਿਆਂ ਵਿੱਚ ਅੱਜ ਜਿੰਨੇ ਜ਼ਖੀਰੇ ਆ, ਇੱਦਾਂ ਦਾ ਫਸਲ ਦਾ ਝਾੜ ਵੀ ਨਹੀਂ ਸੀ ਹੁੰਦਾ ਵੀ ਤੁਸੀਂ 25-25 ਬੋਰੀਆਂ ਇੱਕ ਕਿੱਲੇ ਚੋਂ ਕੱਢ ਲਓ, 22-22 ਬੋਰੀਆਂ। ਉਦੋਂ ਤੇ ਜਦੋਂ ਪਾਣੀ ਦਾ ਸਾਧਨ ਨਹੀਂ ਤੇ ਪੰਡਾਂ 'ਚ ਬੰਨ੍ਹ ਕੇ ਲਿਆਉਂਦੇ ਹੁੰਦੇ ਸੀ ਫਸਲ ਵੀ, ਤੇ ਇੰਨੇ ਭੰਡਾਰ ਵੀ ਨਹੀਂ ਸੀ ਭਰੇ ਹੁੰਦੇ, ਉਹਨਾਂ ਕੁ ਕਮਾਉਣਾ ਹੈਂਡ ਟੂ ਮਾਊਥ ਹੀ ਹੁੰਦਾ ਸੀ। ਸੋ ਵਕਤ ਐਸਾ ਆਇਆ ਵੀ ਜਦੋਂ ਥੋੜ੍ਹਾ ਔੜ ਲੱਗ ਗਈ, ਸੋਕਾ ਪੈ ਗਿਆ ਤੇ ਮੁਸ਼ਕਲ ਦਾ ਸਮਾਂ ਆ ਗਿਆ, ਮਾਲ ਪਸ਼ੂ ਤੇ ਵੀ ਆ ਗਿਆ, ਬਾਲ ਬੱਚਿਆਂ ਤੇ ਵੀ ਔਖਾ ਹੋ ਗਿਆ। ਇਲਾਕੇ ਦੇ ਲੋਕ ਇਕੱਠੇ ਹੋ ਕੇ ਫਕੀਰ ਕੋਲ ਆਏ ਤੇ ਕਹਿਣ ਲੱਗੇ ਵੀ ਥੋੜ੍ਹੀ ਜਿਹੀ ਸਾਡੀ ਮਦਦ ਕਰੋ, ਤੁਹਾਡੇ ਕੋਲ ਬਾਦਸ਼ਾਹ ਅਕਬਰ ਆਉਂਦਾ ਤੇ ਜੇ ਤੁਸੀਂ ਮਾੜੀ ਜਿਹੀ ਸਾਡੀ ਸਿਫਾਰਸ਼ ਕਰ ਦਿਓ, ਜਾ ਕੇ ਸਾਡੇ ਵਾਸਤੇ ਇੱਕ ਵਾਰੀ ਫਰਿਆਦ ਕਰ ਦਿਓ, ਤੇ ਉਹ ਆਪਣੇ ਜਿਹੜੇ ਗੋਦਾਮਾਂ ਦੇ ਮੂੰਹ ਖੋਲ੍ਹ ਦੇ ਤੇ ਫਿਰ ਭਾਵੇਂ ਜਦੋਂ ਫਸਲ ਹੋਏਗੀ ਸਾਡੇ ਕੋਲੋਂ ਵਾਪਸ ਲੈ ਲੇ, ਤੇ ਇੱਕ ਵਾਰੀ ਸਾਡਾ ਜਿਹੜਾ ਔਖਾ ਸਮਾਂ ਟਪਾ ਦੇ। ਮਨ ਤਾਂ ਕਰੇ ਨਾ, ਪਰ ਲੋਕਾਂ ਦੀ ਸੁਣ ਕੇ ਤੇ ਫਕੀਰ ਚਲਿਆ ਗਿਆ। ਰਾਜਧਾਨੀ ਦੇ ਅੰਦਰ ਗਿਆ, ਬਾਦਸ਼ਾਹ ਦੇ ਮਹਿਲਾਂ ਦੇ ਅੰਦਰ ਜਦੋਂ ਦਾਖਲ ਹੋਇਆ ਤੇ ਜਿੰਨੇ ਅੰਗ ਰੱਖਿਅਕ ਸਨ ਉਹਦੇ ਨਿਕਟਵਰਤੀ ਚੁਗਿਰਦੇ ਰਹਿਣ ਵਾਲੇ ਬਾਦਸ਼ਾਹ ਦੇ, ਉਹਨਾਂ ਨੂੰ ਪਤਾ ਸੀ ਵੀ ਬਾਦਸ਼ਾਹ ਦੀ ਮਿੱਤਰਤਾ ਬੜੀ ਹੈ ਫਕੀਰ ਨਾਲ। ਜਿਹਦੇ ਕੋਲ ਬਾਦਸ਼ਾਹ ਆਪ ਚੱਲ ਕੇ ਜਾਂਦਾ ਤੇ ਧਰਤੀ 'ਤੇ ਬੈਠ ਕੇ ਗੱਲਾਂ ਕਰਦਾ, ਉਹਨਾਂ ਦੀ ਹਿੰਮਤ ਨਾ ਪਈ, ਰੋਕ ਨਾ ਸਕੇ, ਉਹ ਕੁਦਰਤੀ ਸੀ। ਤੇ ਫਕੀਰ ਤੁਰਿਆ ਤੁਰਾਇਆ ਜਿਹੜਾ ਬਾਦਸ਼ਾਹ ਦਾ ਨਿੱਜੀ ਕਮਰਾ ਸੀ ਉਹਦੇ ਦਰਵਾਜ਼ੇ ਅੱਗੇ ਜਾ ਕੇ ਤੇ ਕੀ ਵੇਖਦਾ ਵੀ ਬਾਦਸ਼ਾਹ ਨਿਵਾਜ਼ ਅਦਾ ਕਰਕੇ ਤੇ ਇਸਲਾਮ ਦੇ ਅੰਦਰ ਸ਼ਬਦ ਹੁੰਦਾ ਦਰੂਦ ਪੜ੍ਹਨਾ, ਤੁਸੀਂ ਬੰਦਗੀ ਕਰਦੇ ਹੋ, ਨਿਤਨੇਮ ਕਰਦੇ ਹੋ, ਫਿਰ ਅਰਦਾਸ ਕਰਦੇ ਹੋ ਨਾ। ਇਲਤਜ਼ਾ ਕਰ ਰਿਹਾ, ਦਰੂਦ ਪੜ੍ਹ ਰਿਹਾ ਵੀ ਹੇ ਖੁਦਾਵੰਦ, ਮੇਰਾ ਰਾਜ ਸਲਾਮਤ ਰਹਿਣ, ਮੇਰੀਆਂ ਸਰਹੱਦਾਂ ਸੁਰੱਖਿਅਤ ਰਹਿਣ, ਮੇਰੇ ਖਜ਼ਾਨੇ, ਮੇਰਾ ਸ਼ਾਨੋ ਸ਼ੌਕਤ, ਫੌਜਾਂ, ਜੇ ਵੋ, ਬੜੀ ਲੰਬੀ ਲਿਸਟ। ਫਕੀਰ ਖੜਾ ਹੋ ਗਿਆ, ਉਹ ਸੁਣੀ ਜਾ ਰਿਹਾ ਤੇ ਬਾਦਸ਼ਾਹ ਦਰੂਦ ਪੜ੍ਹੀ ਜਾ ਰਿਹਾ, ਆਹ ਦੇ ਦਿਓ, ਆਹ ਠੀਕ ਰਹੇ, ਆਹ ਠੀਕ ਕਰ ਦਿਓ। ਇੱਕ ਗੱਲ ਧਿਆਨ 'ਚ ਰੱਖਣਾ, ਹਰ ਬੰਦਾ ਮੰਗਤਾ ਹੈ। ਇੱਥੇ ਰਾਜਾ ਵੀ ਮੰਗਤਾ ਹੈ, ਇੱਥੇ ਕੰਗਾਲ ਵੀ ਮੰਗਤਾ ਹੈ। ਹੋ ਸਕਦਾ ਕੰਗਾਲ ਦੀ ਭੁੱਖ ਛੋਟੀ ਹੋਵੇ, ਕੰਗਾਲ ਛੋਟਾ ਮੰਗਤਾ ਹੋਵੇ, ਜਿੰਨਾ ਵੱਡਾ ਹੈ ਓਨਾ ਵੱਡਾ ਮੰਗਤਾ ਹੈ। ਉਹ ਤੇ ਸ਼ਾਮ ਨੂੰ ਪ੍ਰਸ਼ਾਦਾ ਇੱਕ ਡੰਗ ਦਾ ਮੰਗ ਕੇ ਤ੍ਰਿਪਤ ਹੋ ਜਾਂਦਾ ਹੋਵੇ, ਜਿੰਨਾ ਵੱਡਾ ਹੈ ਓਨੀਆਂ ਮੰਗਾਂ ਵੀ ਕਰੋੜਾਂ ਵਿੱਚ ਨੇ। ਵੀ ਹੁਣ ਤੇ 10 ਲੱਖ ਵਾਲੀ ਗੱਡੀ ਨਾਲ ਸਰਦਾ ਹੀ ਨਹੀਂ, ਹੁਣ ਤੇ 1 ਕਰੋੜ ਵਾਲੀ ਮਿਲ ਜੇ ਨਾ। ਸਹਿਸ ਖੱਟੇ ਲੱਖ ਕੋਟ ਧਾਵੈ। ਹੁਣ ਉਹ ਬਾਦਸ਼ਾਹ ਦੀ ਲੰਬੀ ਲਿਸਟ ਤੇ ਫਕੀਰ ਨਾ ਥੋੜ੍ਹੇ ਜਿਹੇ ਮਿੰਟ ਖੜਾ ਤੇ ਫਿਰ ਇਹ ਵਾਪਸ ਤੁਰ ਪਿਆ। ਉਧਰੋਂ ਅਕਬਰ ਬਾਦਸ਼ਾਹ ਦਰੂਦ ਪੜ੍ਹ ਕੇ ਜਦੋਂ ਫ੍ਰੀ ਹੋਇਆ ਤੇ ਇਹਨੇ ਕਿਹਾ ਵੀ ਕਦਮਾਂ ਦੀ ਆਹਟ ਆਈ ਸੀ ਤੇ ਕੋਈ ਅੰਦਰ ਵੀ ਨਹੀਂ ਆਇਆ, ਕੌਣ ਹੋ ਸਕਦਾ? ਕੁਦਰਤੀ ਬੰਦਾ ਵੇਖਦਾ, ਝਾਤੀ ਮਾਰਦਾ, ਕੌਣ ਹੋ ਸਕਦਾ? ਤੇ ਜਦੋਂ ਐਂ ਵੇਖਿਆ ਤੇ ਉਹ ਡਿਉਢੀ ਦੇ ਕੋਲ ਫਕੀਰ ਮਿੱਤਰ ਤੁਰਿਆ ਜਾਏ। ਤੇ ਬਾਦਸ਼ਾਹ ਨੇ ਆਵਾਜ਼ ਦਿੱਤੀ, ਨੌਕਰ ਚਾਕਰ ਭੇਜੇ, ਦਰਬਾਨ ਨੂੰ ਕਿਹਾ, ਫਕੀਰ ਨੂੰ ਸੱਦ ਕੇ ਲਿਆਂਦਾ। ਕਮਾਲ ਹੈ ਵੀ ਕਦੀ ਆਏ ਨਹੀਂ, ਅੱਜ ਆਏ ਹੋ ਤੇ ਤੁਸੀਂ ਬਿਨਾਂ ਮਿਲਣ ਤੋਂ ਹੀ ਚੱਲੇ ਹੋ, ਕਾਹਦੀ ਮਿੱਤਰਤਾ ਹੋਈ ਜੀ? ਆਓ, ਕਹਿੰਦੇ ਕਿਵੇਂ ਆਏ, ਬੈਠੋ, ਸੇਵਾ ਦਾ ਮੌਕਾ ਨਹੀਂ ਦਿੱਤਾ ਤੁਸੀਂ। ਮੈਂ ਤੁਹਾਡੇ ਕੋਲ ਜਾਂਦਾ ਸੀ ਫਕੀਰ ਦੀ ਝੁੱਗੀ 'ਚ, ਅੱਜ ਤੁਸੀਂ ਬਾਦਸ਼ਾਹ ਮਿੱਤਰ ਦੇ ਮਹਿਲਾਂ 'ਚ ਆਏ ਹੋ, ਆਓ ਕਿਵੇਂ ਆਏ ਸੀ? ਫਕੀਰ ਕਹਿਣ ਲੱਗਾ ਵੀ ਭੁਲੇਖੇ ਨਾਲ ਆ ਗਿਆ, ਗਲਤੀ ਨਾਲ ਆ ਗਿਆ। ਬੜੀ ਅਜੀਬ ਗੱਲ ਹੈ, ਗਲਤੀ ਨਾਲ ਕਿਵੇਂ ਆ ਗਏ? ਵੇਖੋ, ਆਪਾਂ ਇੱਕ ਘਰ ਜਾਣਾ ਹੋਵੇ ਇਸ ਤੇ ਗਲਤੀ ਨਾਲ ਦੂਜੇ ਘਰ ਵੜ ਸਕਦੇ ਹਾਂ ਨਾ। ਪਿੰਡ ਵਿੱਚ 50 ਘਰ ਹੋਣਗੇ, ਕੋਈ ਕਹੇ ਉਹ ਕਾਲੇ ਜਿਹੇ ਗੇਟ ਵਾਲਾ ਮੇਰਾ ਘਰ ਹੈ, ਤੇ ਕਾਲੇ ਗੇਟ ਵਾਲੇ 50 ਘਰ ਹੋਣਗੇ, ਅਸੀਂ ਕਵਾਂਗੇ ਵੀ ਉਹਦੇ ਜਾਣਾ ਸੀ, ਉਹਦੇ ਭੁਲੇਖੇ ਨਾਲ ਚਲੇ ਗਏ, ਗਲਤੀ ਨਾਲ ਚਲੇ ਗਏ। ਤੇ ਬਾਦਸ਼ਾਹ ਹੱਸ ਕੇ ਕਹਿਣ ਲੱਗਾ ਵੀ ਰਾਜਧਾਨੀ ਵਿੱਚ ਮਹਿਲ ਤੇ ਇੱਕ ਹੀ ਹੈ, ਰਾਜ ਮਹਿਲ ਤੇ ਇੱਕ ਹੀ ਹੈ, ਗਲਤੀ ਨਾਲ ਕਿੱਦਾਂ ਆ ਸਕਦੇ ਤੁਸੀਂ? ਬਾਦਸ਼ਾਹ ਦਾ ਮਹਿਲ ਤੇ ਇੱਕ ਹੀ ਹੈ। ਤੇ ਫਕੀਰ ਕਹਿਣ ਲੱਗਾ ਆਹੀ ਤੇ ਗਲਤੀ ਲੱਗ ਗਈ ਨਾ, ਮੈਂ ਬਾਦਸ਼ਾਹ ਦਾ ਮਹਿਲ ਸਮਝ ਕੇ ਆਇਆ ਸੀ, ਇੱਥੇ ਆ ਕੇ ਪਤਾ ਲੱਗਿਆ ਨਹੀਂ, ਮੈਂ ਭਿਖਾਰੀ ਦੀ ਝੁੱਗੀ ਵਿੱਚ ਆ ਗਿਆ। ਜਿਹਨੂੰ ਬਾਦਸ਼ਾਹ ਸਮਝ ਕੇ ਆਇਆ ਸੀ ਨਾ, ਮੈਂ ਉਹਨੂੰ ਮੰਗਦਿਆਂ ਵੇਖਿਆ। ਤੇ ਕਹਿੰਦੇ ਫਿਰ ਆ ਹੀ ਗਏ ਸੀ ਤੇ ਮੁੜੇ ਕਿਉਂ? ਕਹਿੰਦੇ ਮੈਨੂੰ ਗਿਆਨ ਹੋ ਗਿਆ ਤੇਰੇ ਕੋਲ ਆ ਕੇ। ਬੜੀ ਬੁਝਾਰਤ ਵਾਲੀਆਂ ਗੱਲਾਂ ਫਕੀਰ ਦੀਆਂ। ਬਾਦਸ਼ਾਹ ਕਹਿਣ ਲੱਗਾ ਕਾਹਦਾ ਗਿਆਨ ਹੋ ਗਿਆ? ਕਹਿਣ ਲੱਗੇ ਇਹ ਗਿਆਨ ਹੋ ਗਿਆ ਵੀ ਤੂੰ ਵੀ ਮੰਗਤਾ ਹੈ, ਮੈਂ ਵੀ ਮੰਗਤਾ। ਤੂੰ ਮੰਗ ਰਿਹਾ ਸੀ, ਤੇ ਮੈਨੂੰ ਸਮਝ ਆ ਗਈ ਵੀ ਤੂੰ ਵੀ ਮੰਗਤਾ, ਮੈਂ ਵੀ ਮੰਗਤਾ, ਤੇ ਮੈਂ ਮੰਗਤੇ ਕੋਲੋਂ ਕਿਉਂ ਮੰਗਾ? ਜਿਹਦੇ ਕੋਲੋਂ ਤੂੰ ਮੰਗ ਰਿਹਾ ਉਹਦੇ ਕੋਲੋਂ ਮੈਂ ਮੰਗ ਲਵਾਂਗਾ। ਬਸ ਹਾਲਤ ਸਾਡੀ ਇਹ ਹੈ ਸਾਧ ਸੰਗਤ, ਅਸੀਂ ਮੰਗਤਿਆਂ ਕੋਲੋਂ ਮੰਗ ਰਹੇ ਹਾਂ, ਅਸੀਂ ਦਾਤੇ ਕੋਲੋਂ ਨਹੀਂ ਮੰਗ ਰਹੇ। ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਸਾਰੀ ਦੁਨੀਆ ਮੰਗਤੇ, ਸਾਰੀ ਦੁਨੀਆ ਭਿਖਾਰੀਆਂ ਵਾਂਗ ਖੜੀ ਹੈ। ਤੈਥੋਂ ਹੀ ਬਲਰਾਮ ਲੈ ਨਾਲ ਬਾਣਾ ਦੈ ਸਰਕਾਇਆ, ਤੈਥੋਂ ਹੀ ਬਲ ਕ੍ਰਿਸ਼ਨ ਲੈ ਕੰਸ ਕੇਸੀ ਪਕਰ ਗਰਾਇਆ। ਵੱਡੇ ਵੱਡੇ ਮੁਨ ਦੇਵਤੇ ਕਈ ਜੁਗ ਤਿਨੀ ਤਨ ਤਾਇਆ, ਕਿਨਹੀ ਤੇਰਾ ਅੰਤ ਨਾ ਪਾਇਆ। ਰਾਜਨ ਕੇ ਰਾਜਾ ਮਹਾਰਾਜਨ ਕੇ ਮਹਾਰਾਜਾ, ਜਿਹਦੇ ਵਰਗਾ ਦੁਨੀਆ ਤੇ ਕੋਈ ਦਾਤਾ ਨਹੀਂ, ਜਿਹਦੇ ਵਰਗਾ ਬਖਸ਼ਿਸ਼ਾਂ ਕਰਨ ਵਾਲਾ ਕੋਈ ਦੂਜਾ ਨਹੀਂ ਹੈ ਸਾਧ ਸੰਗਤ। ਕਿਤੇ।
Waheguru ji ਕਾ khalsa, waheguru ਜੀ ਕੀ ਫਤਿਹ ਜੀ।